ਤੀਸਰੀ ਅੱਖ ਚੈਨਲ ਵੱਲੋਂ ਅੱਜ ਸਰਨਾ ਮੰਡੀ ਦਾ ਦੌਰਾ ਕੀਤਾ ਜਾ ਰਿਹਾ ਹੈ। ਆਹ ਤੁਸੀਂ ਦੇਖ ਰਹੇ ਹੋ ਕਿ ਉੱਪਰ ਅਸਮਾਨ ਜਿਹੜਾ ਬਿਲਕੁਲ ਕਾਲਾ ਹੋਇਆ ਹੋਇਆ, ਕਿਸੇ ਵੇਲੇ ਵੀ ਬੱਦਲ ਗਰਜ ਸਕਦਾ ਹੈ। ਔਰ ਇਹ ਮੰਡੀ ਸਰਨੇ ਦੀ ਜੋ ਬਿਲਕੁਲ ਕੱਚੀ ਹੈ, ਔਰ ਜੇਕਰ ਖੁਦਾ ਨਾ ਖਾਸਤਾ ਬਰਸਾਤ ਹੁੰਦੀ ਹੈ ਤੇ ਇੱਥੇ ਜੇ ਪਾਣੀ ਖੜਦਾ ਹੈ ਤੇ ਦੇਖੋ ਇਹ ਜਿਹੜੀ ਫਸਲ ਇੱਥੇ ਪਈ ਹੈ, ਇਹਦਾ ਕੀ ਹਾਲ ਹੋਏਗਾ। ਔਰ ਇਹ ਮੰਡੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਈ ਮੇਰੇ ਹਿਸਾਬ ਨਾਲ ਜੋ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਕਣਕ ਬੋਰੀਆਂ ਵਿੱਚ ਪਈ ਹੈ, ਲੇਕਿਨ ਜੇ ਇੱਥੇ ਮੀਂਹ ਆਂਦਾ, ਬਰਸਾਤ ਹੁੰਦੀ ਹੈ, ਪਾਣੀ ਇੱਥੇ ਖੜਦਾ ਤੇ ਇਹ ਜਿਹੜੀ ਫਸਲ ਹੈ, ਇਹਦਾ ਜਾਂ ਤਾਂ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪਏਗਾ ਤੇ ਜਾਂ ਇਹ ਆੜ੍ਹਤੀਆਂ ਨੂੰ ਭੁਗਤਣਾ ਪਏਗਾ। ਹੁਣ ਮੈਂ ਤੁਹਾਡੇ ਨਾਲ ਰੂਬਰੂ ਕਰਾਉਣਾ ਜ਼ਿਲ੍ਹਾ ਆੜ੍ਹਤੀ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਰਾਜੀਵ ਕੁਮਾਰ ਜੀ, ਰਾਜੂ ਜੀ ਨਾਲ। ਰਾਜੂ ਜੀ, ਇਹ ਤੁਸੀਂ ਮੰਡੀ ਕਰ ਰਹੇ ਹੋ ਇੱਥੇ?
ਜੀ ਜੀ ਸਰ, ਮੰਡੀ ਕਰ ਰਹੇ ਹਾਂ ਜੀ।
ਇਹ ਮੰਡੀ ਕੱਚੀ ਹੈ। ਇਹ ਮੌਸਮ ਜਿਹੜਾ ਦੇਖੋ, ਪੂਰੀ ਤਰ੍ਹਾਂ ਜਿਹੜਾ ਕਾਲੇ ਸ਼ਾਹ ਬੱਦਲ ਹੋਏ ਪਏ ਨੇ। ਜੇ ਇੱਥੇ ਬਰਸਾਤ ਆਉਂਦੀ ਹੈ ਤੇ ਕੀ ਇਹ ਮੰਡੀ ਵਿੱਚ ਇਹ ਫਸਲ ਸੁਰੱਖਿਅਤ ਰਹੇਗੀ?
ਨਹੀਂ ਸਰ, ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਪਰ ਨੁਕਸਾਨ ਤੇ ਆੜ੍ਹਤੀ ਦਾ ਓਵਰਆਲ ਹੁੰਦਾ ਹੀ ਹੁੰਦਾ। ਕਿਸਾਨ ਫਸਲ ਜੁਖਾ ਕੇ ਤੇ ਚੱਲ ਜਾਂਦਾ, ਉਸ ਤੋਂ ਬਾਅਦ ਜਦ ਤੱਕ ਲਿਫਟਿੰਗ ਨਹੀਂ ਹੁੰਦੀ ਤੇ ਉਹ ਰਿਸਪੌਂਸਿਬਿਲਟੀ ਸਾਡੀ ਹੁੰਦੀ ਹੈ। ਪਿਛਲੇ 2 ਸਾਲ ਤੇ ਝੋਨੇ ਦੇ ਸੀਜ਼ਨ ਇੱਦਾਂ ਦੇ ਹੋਏ ਆ ਵੀ ਇੱਥੇ ਸਾਡੇ ਫੜਾਂ ਦੇ ਵਿੱਚ ਤਕਰੀਬਨ ਹੀ ਗੋਡਾ ਗੋਡਾ ਪਾਣੀ ਰਿਹਾ।
ਤੁਸੀਂ ਇਹਦੇ ਬਾਰੇ ਕਿਸੇ ਵੀ ਆਪਣੇ ਸਰਕਾਰੀ ਅਧਿਕਾਰੀਆਂ ਨੂੰ ਜਾਂ ਇੱਥੋਂ ਦੇ ਵਿਧਾਇਕ ਜਾਂ ਹੋਰ ਜਿਹੜੇ ਵੀ ਨੁਮਾਇੰਦੇ ਨੇ ਜ਼ਿੰਮੇਵਾਰ, ਕੀ ਤੁਸੀਂ ਉਹਨਾਂ ਕੋਲ ਇਹ ਗੱਲ ਨਹੀਂ ਰੱਖੀ?
ਰੀਸੈਂਟਲੀ 20 ਸਾਲ ਤੋਂ ਅਸੀਂ ਘੱਟੋ ਘੱਟ 20 ਸਾਲ ਤੋਂ ਇਹ ਡਿਮਾਂਡ ਰੱਖ ਰਹੇ ਹਾਂ। ਕਦੀ ਅਕਾਲੀ ਬੀਜੇਪੀ ਸਰਕਾਰ ਹੁੰਦੀ ਹੈ, ਕਦੀ ਕਾਂਗਰਸ ਦੀ ਸਰਕਾਰ ਤੇ ਕਦੀ ਹੁਣ ਇਹ ਆਪ ਦੀ ਆਈ ਹੈ ਰੀਸੈਂਟਲੀ। ਤੇ
ਆਪ ਵਾਲੀ ਸਰਕਾਰ ਨੂੰ ਤੁਸੀਂ ਆਪਣੀ ਫਰਿਆਦ ਦੱਸੀ?
ਦੱਸੀ ਜੀ, ਜਦੋਂ ਜਦੋਂ ਇਹ ਨਵੇਂ ਨਵੇਂ ਮੰਤਰੀ ਸਾਹਿਬ ਬਣੇ ਆ।
ਕਿਹੜੇ ਮੰਤਰੀ ਸਾਹਿਬ?
ਇਹ ਲਾਲ ਚੰਦ ਕਟਾਰੂਚੱਕ ਜੀ। ਤੇ ਉਹਨਾਂ ਦੇ ਉਸ ਤੋਂ ਬਾਅਦ ਇੱਥੇ ਸੀਐਮ ਸਾਹਿਬ ਵੀ ਆਏ, ਮਾਨ ਸਾਹਿਬ ਇੱਥੇ, ਤੇ ਉਹ ਤੇ ਇੱਥੇ ਅਨਾਉਂਸਮੈਂਟ ਕਰਕੇ ਗਏ ਸੀ ਵੀ ਮੈਂ ਤੁਹਾਡੀ ਮੰਡੀ ਅਗਲਾ ਸੀਜ਼ਨ, ਕਣਕ ਦਾ ਸੀਜ਼ਨ ਜਿਹੜਾ ਮੈਂ ਤੁਹਾਡੇ ਪੱਕੀ ਮੰਡੀ 'ਚ ਲਵਾਂਗਾ ਜੀ। ਇੱਥੇ ਨਰੋਟ ਮੇਰੇ ਪੈਲੀ ਵੀ ਹੈ ਪੰਚਾਇਤ ਦੀ, ਪਤਾ ਨਹੀਂ ਕੀ ਇਹਨਾਂ ਨੂੰ, ਮੈਂ ਧਿਆਨ ਹੀ ਨਹੀਂ ਆਉਂਦਾ ਸਾਡਾ, ਉਹ ਸੋਚਦੇ ਆ ਵੀ
ਦੇਖੋ, ਇਹ ਆੜ੍ਹਤੀ ਜਿਹੜੇ ਸਾਡੇ ਇੱਥੇ ਵੀਰ ਖੜੇ ਨੇ ਔਰ ਇਹ ਆਪਣਾ ਦੁੱਖ ਦੱਸ ਰਹੇ ਨੇ ਕਿ ਕਿਸਾਨ ਜਿਹੜਾ ਉਹ ਆਪਣੀ ਫਸਲ ਇਹਨਾਂ ਦੇ ਹਵਾਲੇ ਕਰਕੇ ਆਪ ਸੁਰਖਰੂ ਹੋ ਜਾਂਦਾ, ਲੇਕਿਨ ਜਿੰਨਾ ਚਿਰ ਲਿਫਟਿੰਗ ਨਹੀਂ ਹੁੰਦੀ, ਓਨਾ ਚਿਰ ਜਿਹੜੇ ਆੜ੍ਹਤੀਏ ਨੇ ਉਹਨਾਂ ਦੀ ਜਿਹੜੀ ਆ ਇਹ ਚਿੰਤਾ ਬਣੀ ਰਹਿੰਦੀ ਆ ਕਿ ਇਸ ਕੱਚੀ ਮੰਡੀ ਦੇ ਵਿੱਚ ਇਹ ਜਿਹੜੀ ਫਸਲ ਪਈ ਆ, ਜੇ ਨੁਕਸਾਨ ਹੁੰਦਾ ਤਾਂ ਇਹ ਆੜ੍ਹਤੀਆਂ ਨੂੰ ਭਰਨਾ ਪੈਂਦਾ। ਸੋ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਬੜੀਆਂ ਸਰਕਾਰਾਂ ਆਈਆਂ, ਬੜਿਆਂ ਕੋਲ ਦਰਖਾਸਤ ਦਿੱਤੀ। ਹੁਣ ਜਿਹੜੇ ਮੌਜੂਦਾ ਲਾਲ ਚੰਦ ਕਟਾਰੂਚੱਕ, ਜੋ ਫੂਡ ਸਪਲਾਈ ਦੇ ਵੀ ਮੰਤਰੀ ਨੇ, ਉਹਨਾਂ ਨੇ ਵੀ 2022 'ਚ ਇਹਨਾਂ ਨਾਲ ਵਾਅਦਾ ਕੀਤਾ ਸੀ। 2 ਸਾਲ ਲੰਘ ਜਾਣ ਕਾਰਨ ਅਜੇ ਤੱਕ ਇਹ ਮੰਡੀ ਸਰਨੇ ਦੀ ਪੱਕੀ ਨਹੀਂ ਹੋ ਸਕੀ। ਗੁਰਮਿੰਦਰ ਸਿੰਘ ਚਾਵਲਾ, ਤੀਸਰੀ ਅੱਖ ਤੋਂ ਅਰਸ਼ਦੀਪ ਸਿੰਘ ਕੈਮਰਾਮੈਨ ਦੇ ਨਾਲ।